ਸਾਥੀ ਨੇ। ਹਾਂਜੀ, ਪੁਆਇੰਟ ਦਾ ਇਸ਼ਾਰਾ ਰੈੱਡ ਕਾਰਨਰ ਦੇ ਖਾਤੇ ਵਿੱਚ। ਇਸ ਦੇ ਨਾਲ ਹੀ ਪੁਆਇੰਟ ਦਾ ਇਸ਼ਾਰਾ ਬਲੂ ਕਾਰਨਰ ਦੇ ਖਾਤੇ ਵਿੱਚ। ਰੈਫਰੀ ਕੌਂਸਲ ਧਿਆਨ ਦੇਵੇ, ਕਿਤੇ ਸਾਂਝ ਬਾਗ ਤੇ ਨਹੀਂ ਖੇਡਦੇ, ਇੱਕ ਪੁਆਇੰਟ ਮੈਂ ਲੈ ਲਵਾਂ ਤੇ ਦੂਸਰਾ ਤੂੰ ਲੈ ਲਈ। ਹਾਂਜੀ, ਬਹੁਤ ਹੀ ਸੋਹਣਾ ਪ੍ਰਦਰਸ਼ਨ। ਕਿਸੇ ਨੂੰ ਕੋਈ ਪੁਆਇੰਟ ਨਹੀਂ ਦਿੱਤਾ ਗਿਆ ਕਿਉਂਕਿ ਕਨਫਿਊਜ਼ਨ ਦੇ ਵਿੱਚ ਹੀ ਰਹਿ ਗਏ ਨੇ। ਤੇ ਵਿੱਚ ਰੈੱਡ ਕਾਰਨਰ ਦੇ ਖਾਤੇ ਵਿੱਚ ਪੁਆਇੰਟ ਦਾ ਇਸ਼ਾਰਾ, ਬਲੂ ਕਾਰਨਰ ਦੇ ਖਾਤੇ ਵਿੱਚ ਪੁਆਇੰਟ ਦਾ ਇਸ਼ਾਰਾ। ਇਹ ਲਓ ਜੀ, ਪੁਆਇੰਟ ਦਾ ਇਸ਼ਾਰਾ। ਬਹੁਤ ਹੀ ਸੋਹਣਾ ਪ੍ਰਦਰਸ਼ਨ ਖਿਡਾਰੀ। 3 ਪੁਆਇੰਟ ਵਰਸਸ ਉਧਰ ਜਾ ਕੇ ਕਿਉਂ ਸਿਰ ਖਾਦਾ, ਇੱਥੇ ਆ ਜਾ। ਤੁਸੀਂ ਖਿਡਾਰੀ ਹੋ ਕਿ ਹੋਰ ਕੋਈ ਕਹਾਂ ਮੈਂ? ਕਾਇਮ ਰਿਹਾ ਕਰੋ। ਹਾਂਜੀ, ਪੁਆਇੰਟ ਦਾ ਇਸ਼ਾਰਾ ਬਲੂ ਕਾਰਨਰ ਦੇ ਖਾਤੇ ਵਿੱਚ। 3 ਪੁਆਇੰਟ ਦਾ ਇਸ਼ਾਰਾ ਰੈਫਰੀ ਸਾਹਿਬਾਨ ਵੱਲੋਂ ਬਲੂ ਕੋਸਟਿਊਮ ਦੇ ਖਾਤੇ ਵਿੱਚ ਕੀਤਾ ਗਿਆ। ਜੱਜ ਸਾਹਿਬਾਨ ਧਿਆਨ ਦੇਣ। ਹਾਂਜੀ, ਪੁਆਇੰਟ ਦਾ ਇਸ਼ਾਰਾ ਰੈੱਡ ਕੋਸਟਿਊਮ ਖਾਤੇ ਵਿੱਚ। ਪੁਆਇੰਟ ਦਾ ਇਸ਼ਾਰਾ ਰੈੱਡ ਕੋਸਟਿਊਮ ਦੇ ਖਾਤੇ ਵਿੱਚ। ਕੋਈ ਪੁਆਇੰਟ ਨਹੀਂ, ਵਾਰ ਦੀ ਉਡੀਕ ਵੀ ਕਰਨੀ ਹੁੰਦੀ ਹੈ।
ਵੱਜ ਗਏ। ਉਹ ਯਾਰ ਯਾਦ ਆ ਗਿਆ, ਉਹ ਤਾਂ ਮੱਛੀ ਵਾਲੀ ਫਿਲਮ ਨਹੀਂ ਦੇਖਦੇ ਹੁੰਦੇ, ਉਹ ਪੱਥਰ ਦਾ ਬਣਿਆ ਹੁੰਦਾ।
Very good.
TV ਆਉਂਦਾ ਨਾ ਫਿਲਮਾਂ 'ਚ, ਦੇਖਿਆ ਹੋਇਆ।
ਹਾਂਜੀ, ਗੁੱਟ ਫੜ ਕੇ ਪੁਆਇੰਟ ਮਾਰਿਆ ਹੈ, ਬਹੁਤ ਹੀ ਸੋਹਣਾ। ਦੋਵੇਂ ਇੱਕੋ ਹੀ ਕੋਚ ਦੇ ਚੰਡੇ ਹੋਏ ਨੇ, ਇਸ ਕਰਕੇ ਬਰਾਬਰ ਦੀ ਹੀ ਫਾਈਟ ਚੱਲ ਰਹੀ ਹੈ।
ਉਹਨੇ ਡੇਰੇ ਜਾਣਾ, ਉਹਨੇ ਡੇਰੇ ਜਾਣਾ।
ਲਓ ਜੀ, ਕਹਿੰਦੇ ਦੋਵੇਂ ਹੀ ਨੈਸ਼ਨਲ ਗੋਲਡ ਮੈਡਲਿਸਟ ਨੇ। ਸੱਪ ਨੂੰ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜੇ। ਇੱਕ ਖਿਡਾਰੀ, ਦੂਸਰੇ ਨੇ ਅੱਗ।
ਹਾਏ।
ਹਾਂਜੀ, ਪੁਆਇੰਟ ਦਾ ਇਸ਼ਾਰਾ ਬਲੂ ਕੋਸਟਿਊਮ ਦੇ ਵਿੱਚ ਰੈਫਰੀ ਸਾਹਿਬਾਨ ਵੱਲੋਂ ਕੀਤਾ ਗਿਆ। ਹਾਂਜੀ, ਬਹੁਤ ਹੀ ਸੋਹਣਾ ਰੈੱਡ। ਤੁਹਾਨੂੰ ਐ ਨਹੀਂ ਲੱਗਦਾ ਵੀ ਸਾਨੂੰ 5 ਮਿੰਟ ਦਿੱਤੇ ਹੁਣ?
ਹਾਂਜੀ, ਰੈੱਡ ਕੋਸਟਿਊਮ ਦੇ ਨਾਲ ਹੀ ਬਲੂ ਦਾ। ਲਓ ਜੀ, ਸਮਿੰਦਰ ਸਿੰਘ ਰੈੱਡ ਕੋਸਟਿਊਮ ਦੇ ਵਿੱਚ, ਰੁਪਿੰਦਰ ਸਿੰਘ ਬਲੂ ਕੋਸਟਿਊਮ ਦੇ ਵਿੱਚ। ਹਾਂਜੀ, ਥੋੜੇ ਜਿਹੇ ਪੁਆਇੰਟਾਂ ਤੇ ਹੀ ਜਿੱਤ ਪ੍ਰਾਪਤ ਕੀਤੀ ਹੈ ਰੁਪਿੰਦਰ ਸਿੰਘ ਦਾ ਬਲੂ ਕੋਸਟਿਊਮ।